ਹੂੰ।
ਕੇਰਾਂ ਇਹ ਤੇ ਪ੍ਰਾਈਮਰ ਹੋਰ ਲੱਗਣਾ ਜੀ ਹਜੇ।
ਠੀਕ ਹੈ ਜੀ।
ਉਸ ਤੋਂ ਬਾਅਦ ਰੰਗ ਦੀ ਜੌਬ ਹੋਊ ਜੀ।
ਅੱਛਾ, ਕੱਲਾ ਕੱਲਾ ਨਟ ਮੈਂ ਇਹ ਕਹੂੰਗਾ ਵੀ ਤੁਸੀਂ ਖੋਲ ਕੇ ਕੇਰਾਂ ਰੱਖ ਦਿੰਦੇ ਹੋ, ਉਹ ਤੋਂ ਬਾਅਦ ਫੇਰ ਕੱਸਦੇ ਹੋ।
ਹਾਂਜੀ ਹਾਂ, ਦੁਬਾਰੇ ਨਵੇਂ ਜਿਵੇਂ ਏਜੰਸੀ ਬੰਨ੍ਹਦੀ ਹੈ ਜੀ, ਉਸ ਤਰ੍ਹਾਂ ਆਪਾਂ ਦੁਬਾਰੇ ਇਹਨੂੰ ਬੰਨਾਂਗੇ ਜੀ। ਆਪਣੀ ਸਾਰੀ ਟੀਮ ਪੂਰਾ ਜ਼ੋਰ ਲਾਉਂਦੀ ਹੈ ਜੀ, ਇਹ ਤੇ ਅੰਦਰੋਂ ਵੀ ਪੇਂਟ ਹੈ ਇਹ।
ਓਕੇ ਬਾਈ, ਆਹ ਦੇਖਿਓ।
ਹਾਂਜੀ, ਆਹ ਦੇਖੋ ਜੀ।
ਹਾਂ, ਇਹ ਨਹੀਂਗਾ ਵੀ ਮਤਲਬ ਟਰੈਕਟਰ ਬਾਹਰੋਂ ਕਹਤਾ ਮਿਸਤਰੀ ਨੇ ਕਲਰ ਮਾਰਤਾ, ਨਹੀਂ।
ਨਹੀਂ ਜੀ ਨਹੀਂ, ਆਪਣੀ ਜੰਪ
ਆ ਆ ਇੱਥੇ ਦੇਖੋ ਧਰਮੇ, ਪਹਿਲਾਂ ਅੰਦਰੋਂ ਵੀ ਸਾਰਾ ਪੇਂਟ ਹੋਇਆ ਤੇ ਉਸ ਤੋਂ ਬਾਅਦ ਇਹ ਫਿਟਿੰਗ ਹੋਈ ਹੈ ਸਾਰੀ।
ਦੇਖੋ, ਕੱਲਾ ਇਹ ਨਹੀਂ ਜੀ, ਇਹਦੇ ਅੰਦਰੋਂ ਵੀ ਪੇਂਟ ਹੈ ਜੀ, ਆਹ ਦੇਖੋ।
ਹੂੰ, ਇਹ ਟਾਇਰ ਇਹਦੇ ਹੋਣਗੇ ਜੀ?
ਨਹੀਂ ਜੀ, ਇਹ ਮੈਸੀ ਦੇ ਟਾਇਰ ਹੈ ਜੀ ਇਹਦੀ ਪੇ ਹਾਂ ਹਾਂ, ਇਹਦੀ ਪੇਂਟ ਦੀ ਕੁਆਲਿਟੀ ਚੈੱਕ ਕਰੋ ਜੀ।
ਅੱਛਾ, ਇਹ ਇਹਦੇ ਨੇ ਜਿਹੜਾ ਉਹ ਪਿੱਛੇ ਖੜਾ। ਓਹੋ, ਅੱਛਾ, ਪੇਂਟ ਆਪਾਂ ਟੂ ਕੇ ਵਰਤਦੇ ਆ।
ਟੂ ਕੇ ਪੇਂਟ ਹੈ ਜੀ। ਹਾਂ, ਟੂ ਕੇ ਪੇਂਟ ਹੀ ਹੈ ਜੀ ਸਾਰਾ। ਪ੍ਰਾਈਮਰ ਵੀ ਥੱਲੇ ਟੂ ਕੇ ਲੱਗਦਾ ਜੀ।
ਧਰਮੇ ਦਾਣਾ ਵੀ ਨਹੀਂ ਕਿਤੇ ਹੱਥ 'ਚ ਲੱਗਦਾ, ਦੇਖ ਲੈ।
ਇਹ ਮੈਸੀ ਦੇ ਮਗਰਾਟ ਹੈ ਜੀ।
ਆਹ ਤੇ ਸੱਚ ਲੈ ਮੈਸੀ ਤੇ ਮਗਰਾਟ ਦਿਖਾ ਦੀ।
ਹਾਂ, ਨਹੀਂ ਕੋਈ ਇੰਨਾ ਰੰਗ ਲਾਉਂਦਾ ਜਿਵੇਂ ਦੇਖੋ ਜੀ, ਸਾਰਾ ਪੇਂਟ ਉਤਾਰ ਕੇ ਫਿਰ ਇਹਨੂੰ ਹੋਣਾ ਜੀ।
ਸਹੀ ਗੱਲ ਆ ਵੀ ਇੰਨਾ ਤਾਂ ਨਹੀਂ ਕੋਈ ਯਾਰ ਐਵੇਂ ਕਹਿੰਦੀ ਇਹ ਹਨਾ, ਜੇ ਮਿਹਨਤ ਕਰਦਾ।
ਹਾਂਜੀ
ਲੈ ਦੇਖੋ, ਇਹਦੇ ਉੱਪਰ ਹੀ ਸਫਾਈ ਆਊ ਨਾ ਫਿਰ ਬਾਈ, ਹਨਾ।
ਹਾਂਜੀ, ਫੇਰ ਹੀ ਪ੍ਰਾਈਮਰ ਲੱਗ ਕੇ ਫੇਰ ਇਹਦੀ ਚਮਕ ਦਮਕ ਆਉਣੀ ਹੈ ਜੀ।
ਹੂੰ, ਦੇਖ ਧਰਮੇ, ਰੀਝਾਂ ਲਾਲਾ ਯਾਰ ਬਾਈ ਹੋਰੀ ਕੰਮ ਕਰਦੇ ਨੇ।
ਅਸੀਂ ਕਹਿੰਦੇ ਵੀ ਆਨਲਾਈਨ ਸਾਡਾ ਰੋਜ਼ ਕੰਮ ਦੇਖੋ ਜੀ, ਜਿਵੇਂ ਆਹ ਕੰਮ ਚੱਲਦਾ ਹੈ ਕੋਈ ਨਹੀਂ ਦਿਖਾਉਂਦਾ ਜੀ।
ਠੀਕ ਹੈ ਜੀ।
ਅਗਲਾ ਤਿਆਰ ਕਰਕੇ ਭੇਜ ਦਿੰਦਾ ਹਾਰ ਪਾ ਕੇ ਜੀ।
ਹੂੰ,
ਸਾਡੇ ਕੋਲ ਉਹ ਕੰਮ ਨਹੀਂ ਜੀ, ਅਸੀਂ ਤਾਂ ਜੜਾਂ ਲਾਉਂਦੇ ਹਾਂ ਜੀ।
ਸਹੀ ਗੱਲ ਆ
ਸਭ ਬੈਂਪਰ ਬਣਾ ਰਹੇ ਨੇ ਜੀ।
ਹਨਾ। ਹਾਂਜੀ,
ਕੱਲਾ ਇਹ ਨਹੀਂ ਫੋਰਡ ਦਾ ਬਣਾ ਲਓ, ਪੱਚੀ ਗਿਆਰਾਂ, ਉਣਾਹਠ ਗਿਆਰਾਂ ਜੀ, ਆਹ ਤਿੰਨ ਚਾਰ ਤਾਂ ਬਣੇ ਪਏ ਨੇ ਜੀ।
ਅੱਛਾ। ਹੂੰ
ਸਾਰੇ ਕੰਮ ਹੀ ਇੱਥੇ ਤਿਆਰ ਹੁੰਦੇ ਆ ਜੀ। ਜੇ ਆਪਾਂ ਤੋਂ ਪੱਚੀ ਗਿਆਰਾਂ ਤੋਂ ਸ਼ੁਰੂ ਕਰਕੇ ਅਰਜਨ, ਜੌਂਡੀਅਰ ਜਿਹੜੇ ਮਰਜ਼ੀ ਲਵਾਓ ਜੀ, ਸਾਰੇ ਲਾਵਾਂਗੇ।
ਬਈ ਆ ਆ ਆ ਪਲੇਟਫਾਰਮ ਤਾਂ ਯਾਰ ਫਿਰ ਨਵੇਂ ਦੇ ਵਿੱਚ ਆਉਂਦਾ, ਆ ਆ ਡਿਜ਼ਾਈਨਿੰਗ ਦੇ ਵਿੱਚ ਤਾਂ।
ਨਹੀਂ, ਨਵੇਂ 'ਚ ਵੀ ਨਹੀਂ ਆਉਂਦਾ ਜੀ, ਅੱਜ ਇਹ ਆਪਾਂ ਨਵਾਂ ਬਣਾ ਦਿੰਦੇ ਆ ਜੀ।
ਹਾਂ,
ਨਵੇਂ 'ਚ ਆਉਂਦਾ ਨਹੀਂ, ਹੁਣ ਆਉਣ ਲੱਗ ਗਿਆ ਜੀ, ਕੰਪਨੀ ਦੇਣ ਲੱਗ ਗਈਆਂ ਦੇਖੋ ਦੇਖ ਜੀ।
ਅੱਛਾ, ਪਹਿਲਾਂ ਤੁਸੀਂ ਕਰ ਰਹੇ ਸੀ ਉਦੋਂ ਪਹਿਲਾਂ।
ਹਾਂ, ਪਹਿਲਾਂ ਸ਼ੁਰੂਆਤ ਆਪਣੀ ਹੈ ਜੀ।
ਲਓ ਵੀ ਮਿੱਤਰੋ, ਅੱਜ ਨਾ ਆਪਾਂ ਜਵੰਧਾ ਫਾਰਮ ਤੇ ਪਹੁੰਚੇ ਹੋਏ ਆ। ਜਵੰਧਾ ਫਾਰਮ ਕਿਸੇ ਵੀ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਕਿਉਂਕਿ ਇਹ ਉਹ ਫਾਰਮ ਹੈ ਜਿੱਥੋਂ ਵੀ ਮੋਡੀਫਿਕੇਸ਼ਨ ਹੋ ਕੇ ਨਾ ਵੱਡੀਆਂ ਵੱਡੀਆਂ ਫੋਰਨ ਕੰਟਰੀਆਂ ਦੇ ਵਿੱਚ ਗਏ ਹੋਏ ਆ। ਗੱਲ ਜੇ ਕਰੀਏ ਨਾ ਵੀ ਤੁਹਾਡਾ ਕਿਸੇ ਵੀ ਕੰਪਨੀ ਦਾ ਕੋਈ ਵੀ ਟਰੈਕਟਰ ਹੈ, ਵੈਸੇ ਆਪਾਂ ਫੋਟੋਆਂ ਵੀ ਨਾਲ ਮੈਂਸ਼ਨ ਕਰ ਦਾਂਗੇ ਵੀ ਕਿਹੜੇ ਕਿਹੜੇ ਟਰੈਕਟਰ ਅੱਜ ਤੱਕ ਇੱਥੋਂ ਤਿਆਰ ਹੋਏ ਆ। ਰੀਝਾਂ ਨਾਲ ਤੁਸੀਂ ਇਹ ਕਹਿ ਸਕਦੇ ਹੋ ਵੀ ਬੰਪਰ ਤੋਂ ਲੈ ਕੇ ਲਿੰਕਾਂ ਤੱਕ ਤੁਹਾਡਾ ਟਰੈਕਟਰ ਦਾ ਕੋਈ ਵੀ ਕੰਮ ਆ, ਹਰ ਇੱਕ ਤਸੱਲੀ ਬਖਸ਼ ਕੰਮ ਹੈ। ਇਹ ਜਿਵੇਂ ਕਹਿੰਦੀ ਨਾ ਜਵੰਧਾ ਫਾਰਮ ਤੋਂ ਹੋਊਗਾ। ਤੇ ਅੱਜ ਮਿਸਤਰੀ ਚਮਕੌਰ ਸਿੰਘ ਨੂੰ ਤੁਹਾਨੂੰ ਮਿੱਤਰੋ ਮਿਲਾਉਣੇ ਆ। ਤੇ ਬਾਈ ਉਹਨਾਂ ਦਾ ਇੰਨਾ ਕੁ ਘੈਂਟ ਕੰਮ ਹੈ, ਮੈਂ ਵੀਡੀਓ ਤਾਂ ਬਣਾਉਣ ਲੱਗਿਆ ਕਿਉਂਕਿ ਨਾ ਬਹੁਤ ਸੱਜਣ ਸਾਨੂੰ ਫੋਨ ਲਾ ਕੇ ਅਕਸਰ ਹੀ ਪੁੱਛਦੇ ਰਹਿੰਦੇ ਆ ਵੀ ਬਾਈ ਯਾਰ ਟਰੈਕਟਰ ਮੋਡੀਫਿਕੇਸ਼ਨ ਕਰਾਉਣਾ ਕਿਹੜੇ ਫਾਰਮ ਤੋਂ ਅਸੀਂ ਕਰਵਾਈਏ। ਅੱਜ ਤੁਹਾਨੂੰ ਪੂਰਾ ਤਸੱਲੀ ਵਾਲੇ ਫਾਰਮ ਤੇ ਲੈ ਕੇ ਆਇਆ ਮਿੱਤਰੋ। ਤੁਸੀਂ ਨਾ ਪੂਰੇ ਜਿਵੇਂ ਕਹਿ ਦਈਏ ਵੀ ਜਿੱਥੇ ਤੁਹਾਡਾ ਦਿਲ ਕਰਦਾ, ਬੜੇ ਸਾਡੇ ਸੱਜਣ ਮੋਡੀਫਿਕੇਸ਼ਨ ਟਰੈਕਟਰ ਕਰਦੇ ਆ, ਹਰ ਇੱਕ ਦੀ ਨਾ ਰਾਏ ਲਿਓ, ਪਰ ਜਿਹੜਾ ਕੰਮ ਤੁਹਾਨੂੰ ਮਿਸਤਰੀ ਚਮਕੌਰ ਸਿੰਘ ਕਰਕੇ ਦੇਣਗੇ ਨਾ, ਮੈਂ ਨਹੀਂ ਮੰਨਦਾ ਵੀ ਤੁਹਾਡਾ ਕੋਈ ਹੋਰ ਕੰਮ ਕਰਕੇ ਦਊਗਾ। ਧਰਮੇ ਆ ਆਹ ਫਲੈਕਸ ਦਿਖਾ ਦੇ ਪਹਿਲਾਂ, ਜਵੰਧਾ ਫਾਰਮ। ਇਹ ਤੁਹਾਨੂੰ ਨਾ ਜਿੰਨੇ ਵੀ ਟਰੈਕਟਰ ਇੱਥੋਂ ਤਿਆਰ ਹੋ ਕੇ ਗਏ ਆ, ਲਗਭਗ ਹਰੇਕ ਦੇ ਬੰਪਰ ਤੇ ਨਾ ਇਹ ਜਿਹੜਾ ਬਾਈ ਵੀਰੇ ਲੋਗੋ ਲਾ ਕੇ ਤੋਰਦੇ ਹੁੰਦੇ ਆ। YouTube, Facebook, Instagram ਸਾਰੇ ਲਗਭਗ ਚੈਨਲ ਜਿਹੜੇ ਬਾਈ ਹੋਰਾਂ ਦੇ ਜਵੰਧਾ ਫਾਰਮ ਦੇ ਨਾਂ ਤੇ ਚੱਲਦੇ ਆ। ਬਾਕੀ ਆਪਾਂ ਬਾਈ ਨਾਲ ਫੁੱਲ ਜਾਣਕਾਰੀ ਲੈ ਲੈਂਦੇ ਹਾਂ, ਗੱਲਬਾਤ ਸਾਂਝੀ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਚਮਕੌਰ ਸਿੰਘ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ।
ਠੀਕ ਹੋ ਵੀਰੇ?
ਹਾਂਜੀ ਵੀਰੇ,
ਮੈਨੂੰ ਨਾ ਰੂਹ ਖੁਸ਼ ਹੋ ਜਾਂਦੀ ਹੈ ਜਦੋਂ ਤੁਹਾਡੇ ਟਰੈਕਟਰ ਕਿਸੇ ਸੜਕ ਤੇ ਜਾਂਦੇ ਦੇਖਦੇ ਆ, ਹਨਾ?
ਠੀਕ ਹੈ ਜੀ।
ਤੇ ਵੈਸੇ ਤਾਂ ਚਲੋ ਹੁਣ ਤੁਸੀਂ ਜਾਣ ਪਹਿਚਾਣ ਦੇ ਮੁਤਾਜ ਨਹੀਂ ਅੱਜ ਤੱਕ ਬਈ, ਗਿਣਤੀ ਨਹੀਂ।
ਕੋਈ ਗਿਣਤੀ ਨਹੀਂ ਹੈਗੀ ਜੀ। ਨਹੀਂ ਜੀ ਨਹੀਂ।
ਕਿੰਨੇ ਸਾਲ ਤੋਂ ਕਰਦੇ ਹੋ ਤੁਸੀਂ ਕੰਮ?
ਅਸੀਂ ਦੋ ਹਜ਼ਾਰ ਚਾਰ ਤੋਂ ਜੀ।
ਚਾਰ ਤੋਂ ਲੈ ਕੇ।
ਇੱਕ ਤਾਂ ਇਹ ਹੁੰਦਾ ਨਾ ਵੀ ਕੰਮ ਕੋਈ ਕਿਤੋਂ ਹੋ ਕੇ ਆਉਂਦਾ ਜੀ, ਕੋਈ ਕਿਤੋਂ ਹੋ ਕੇ ਆਉਂਦਾ ਜੀ।
ਹਾਂਜੀ।
ਆਪਣੇ ਕੋਲੇ ਮੰਨ ਲਓ ਵੀ ਪਲੇਟਫਾਰਮ ਤੋਂ ਲੈ ਕੇ ਜੀ ਘੋੜਾ ਬੈਂਪਰ ਜੀ, ਸਾਰਾ ਕੰਮ ਇੱਥੋਂ ਆਪਾਂ ਹਾਰ ਪਾ ਕੇ ਹੀ ਤੋਰਦੇ ਹਾਂ ਜੀ।
ਹੂੰ। ਅੱਛਾ।
ਕੱਲਾ ਉੱਪਰੋਂ ਪੇਂਟ ਨਹੀਂ ਜੀ ਆਪਾਂ। ਦੇਖੋ ਜਿਵੇਂ ਕੁਆਲਿਟੀ ਆਪਾਂ ਬਾਈਆਂ ਨੂੰ ਚੈੱਕ ਕਰਾਓ ਜੀ।
ਹਾਂਜੀ ਹਾਂਜੀ।
ਇਹ ਤੇ ਪ੍ਰਾਈਮਰ ਵੱਜ ਗਿਆ ਜੀ, ਕਿਰਾਂ ਇਹ ਤੇ ਪ੍ਰਾਈਮਰ ਹੋਰ ਲੱਗਣਾ ਜੀ ਹਜੇ।
ਹੂੰ। ਠੀਕ ਹੈ ਜੀ।
ਉਸ ਤੋਂ ਬਾਅਦ ਰੰਗ ਦੀ ਜੋਬ ਹੋਊ ਜੀ।
ਅੱਛਾ, ਮਤਲਬ ਕੱਲਾ ਕੱਲਾ ਨਟ ਮੈਂ ਇਹ ਕਹੂੰਗਾ ਵੀ ਤੁਸੀਂ ਖੋਲ ਕੇ ਕੇਰਾਂ ਰੱਖ ਦਿੰਦੇ ਹੋ, ਉਹ ਤੋਂ ਬਾਅਦ ਫੇਰ ਕੱਸਦੇ ਹੋ।
ਜਿਵੇਂ ਕਿ ਇਹ ਸਕਾਊਟ ਹੈ ਜੀ, ਅੱਗੇ ਖੜਾ। ਹਾਂਜੀ ਹਾਂ, ਦੁਬਾਰੇ ਨਵੇਂ ਜਿਵੇਂ ਏਜੰਸੀ ਬੰਨ੍ਹਦੀ ਹੈ ਜੀ, ਉਸ ਤਰ੍ਹਾਂ ਆਪਾਂ ਦੁਬਾਰੇ ਇਹਨੂੰ ਬੰਨਾਂਗੇ ਜੀ।
ਓਕੇ,
ਹਾਂਜੀ, ਹੁਣ ਇਹ ਪਝੱਤਰ ਛਿਹੱਤਰ ਮਾਡਲ ਟਰੈਕਟਰ ਹੈ ਜੀ ਇਹ।
ਠੀਕ ਹੈ ਜੀ। ਇਹ ਮੈਸੀ ਹੈ ਪਝੱਤਰ ਛਿਹੱਤਰ ਮਾਡਲ।
ਹਾਂਜੀ ਮੈਸੀ, ਹਾਂਜੀ ਹਾਂਜੀ ਹਾਂਜੀ, ਇੱਕ ਹਜ਼ਾਰ ਪੈਂਤੀ ਜੀ।
ਹਾਂਜੀ, ਬਣਾ ਕੇ ਤੋਰਨਾ ਪੱਚੀ ਮਾਡਲ,
ਹਾਂਜੀ, ਪੱਚੀ ਤਾਂ ਬਣੂਗੀ ਜੀ ਫਿਰ। ਹਾਂਜੀ ਹਾਂਜੀ ਹਾਂਜੀ
ਪੱਚੀ ਮਾਡਲ ਬਣਾ ਕੇ ਤੋਰਨਾ ਹੈ ਨਾ। ਤੇ ਬਾਕੀ ਵੀਰੇ ਬੰਪਰ ਤੋਂ ਲੈ ਕੇ ਮੈਂ ਇਹ ਗੱਲ ਕਹੀ ਹੈ ਵੀ ਬੰਪਰ ਤੋਂ ਲੈ ਕੇ ਲਿੰਕਾਂ ਤੱਕ ਤੁਹਾਡੀ ਸਾਰੀ ਤਸੱਲੀ ਹੁੰਦੀ ਆ।
ਹਾਂਜੀ, ਪੂਰੀ ਤਸੱਲੀ ਕਰਕੇ ਹੀ ਤਿਆਰ ਕਰਨਾ ਜੀ ਆਪਾਂ ਨੇ। ਇਹ ਤਾਂ ਦੇਖਣ ਨੂੰ ਖੇਡ ਜੀ ਲੱਗਦੀ ਹੈ, ਜਦੋਂ ਬਣ ਗਿਆ ਨਾ ਜੀ ਆਪਾਂ ਉਦੋਂ ਦਿਖਾਵਾਂਗੇ ਵੀਰਾਂ ਨੂੰ ਜੀ।
ਓਕੇ। ਹੂੰ। ਹਾਂ
ਹਾਂਜੀ, ਜਿਵੇਂ ਅੱਗੇ ਸਕਾਊਟ ਖੜਾ ਜੀ, ਉੱਪਰੋਂ ਪੇਂਟ ਦਾ ਮੰਨ ਲਓ ਹਰੇਕ ਬੰਦਾ ਹੀ ਕਰ ਦਿੰਦਾ ਜੀ।
ਹਾਂਜੀ।
ਆਪਣੀ ਸਾਰੀ ਟੀਮ ਪੂਰਾ ਜ਼ੋਰ ਲਾਉਂਦੀ ਹੈ ਜੀ, ਇਹ ਤੇ ਅੰਦਰੋਂ ਵੀ ਪੇਂਟ ਹੈ ਇਹ।
ਓਕੇ ਬਾਈ, ਆਹ ਦੇਖਿਓ।
ਹਾਂਜੀ, ਆਹ ਦੇਖੋ ਜੀ।
ਹਾਂ, ਇਹ ਨਹੀਂਗਾ ਵੀ ਮਤਲਬ ਟਰੈਕਟਰ ਬਾਹਰੋਂ ਕਹਤਾ ਮਿਸਤਰੀ ਨੇ ਕਲਰ ਮਾਰਤਾ, ਨਹੀਂ।
ਨਹੀਂ ਜੀ ਨਹੀਂ, ਆਪਣੇ ਜੰਪ
ਆ ਆ ਇੱਥੇ ਦੇਖੋ ਧਰਮੇ, ਪਹਿਲਾਂ ਅੰਦਰੋਂ ਵੀ ਸਾਰਾ ਪੇਂਟ ਹੋਇਆ ਤੇ ਉਸ ਤੋਂ ਬਾਅਦ ਇਹ ਫਿਟਿੰਗ ਹੋਈ ਆ ਸਾਰੀ, ਹਨਾ ਜੀ?
ਬਾਈ ਜੀ ਬੰਦਾ ਪੈਸੇ ਭਰਨ ਵਾਲਾ ਚਾਹੀਦਾ ਜੀ, ਕੰਮ ਅਸੀਂ ਕਰਾਂਗੇ। ਹੁਣ ਦੇਖੋ ਇਕੱਲਾ ਇਹ ਨਹੀਂ ਜੀ, ਇਹਦੇ ਅੰਦਰੋਂ ਵੀ ਪੇਂਟ ਹੈ ਜੀ। ਆਹ ਦੇਖੋ,
ਹੂੰ, ਸਹੀ ਗੱਲ ਆ।
ਸਕਾਊਟ ਤਿੰਨ ਸੌ ਪੈਂਤੀ ਟਰੈਕਟਰ ਹੈ ਜੀ, ਇਹਦੇ ਪਾਵਰ ਟਰੈਕ ਦਾ ਇੰਜਨ ਲਾ ਕੇ ਤਿਆਰ ਕਰਨਾ ਹੈ ਜੀ।
ਠੀਕ ਹੈ ਜੀ।
ਹਾਂਜੀ, ਬੰਦੇ ਪੈਸੇ ਭਰੀ ਜਾਂਦੇ ਤੇ ਅਸੀਂ ਕੰਮ ਕਰੀ ਜਾਂਦੇ। ਹਿੱਸਾ ਸੋਨਾਲੀਕਾ ਦਾ ਜੀ, ਪਾਵਰ ਸਟੀਅਰਿੰਗ ਜੀ।
ਹੂੰ। ਅੱਛਾ, ਪਾਵਰ ਸਟੀਅਰਿੰਗ ਹੋ ਜੂ, ਹਿੱਸਾ ਸੋਨਾਲੀਕਾ ਦਾ।
ਹਾਂਜੀ ਹਾਂਜੀ, ਪਾਵਰ ਸਟੀਅਰਿੰਗ ਕਰਨਾ, ਇਹਦਾ ਕੰਮ ਚੱਲੀ ਜਾਂਦਾ ਜੀ ਦੇਖੋ।
ਟਰੈਕਟਰ ਸਕਾਊਟ ਆ ਇਹ।
ਹਾਂਜੀ, ਸਕਾਊਟ ਹੈ ਤਿੰਨ ਸੌ ਪੈਂਤੀ ਜੀ।
ਓਕੇ,
ਇਹ ਬਜ਼ੁਰਗਾਂ ਦੀ ਪੁਰਾਣੀ ਨਿਸ਼ਾਨੀ ਹੈ ਜੀ।
ਠੀਕ ਹੈ ਜੀ।
ਉਹ ਬਾਈ ਕਹਿੰਦੇ ਵੀ ਆਪਾਂ ਇਹਨੂੰ ਸਿਰੇ ਹੀ ਕਰਨਾ ਜਮਾਂ ਜੀ।
ਸਹੀ ਗੱਲ ਹੈ ਜੀ।
ਹਾਂਜੀ
ਹੁਣ ਜਿਹੜੇ ਟਰੈਕਟਰਾਂ ਦੇ ਕਿਸੇ ਕਿਸਾਨ ਦੇ ਪੈਰ ਲਾਏ ਹੋਏ ਨੇ, ਅਗਲਾ ਉਹ ਕਹਿੰਦਾ ਵੀ ਇਹਨੂੰ ਅਸੀਂ ਰੱਖਣਾ,
ਹਾਂਜੀ ਹਾਂਜੀ ਹਾਂਜੀ, ਆਲਾ ਨਵਾਂ ਕਢਾ ਲੈਂਦਾ ਪਰ ਉਹਨੂੰ ਵੇਚਦਾ ਨਹੀਂ ਹੈਗਾ ਜੀ।
ਉਹਨੂੰ ਵੇਚਦਾ ਨਹੀਂ, ਵੀ ਦੋ ਕਿੱਲਿਆਂ ਤੋਂ ਸੌ ਕਿੱਲਿਆਂ ਤੱਕ ਵੀ ਟਰੈਕਟਰਾਂ ਦੇ ਬਣਾਏ ਹੋਏ ਨੇ, ਭਾਗਾਂ ਵਾਲਾ ਲੋਹਾ ਹੁੰਦਾ ਕਈ, ਹਨਾ?
ਹਾਂਜੀ ਸਹੀ, ਹਾਂਜੀ ਹਾਂਜੀ, ਸਹੀ ਗੱਲ, ਹਾਂਜੀ ਹਾਂਜੀ,
ਸਹੀ ਗੱਲ ਹੈ। ਫਿਰ ਉਹਨੂੰ ਇਹ ਵੀ ਹੁੰਦਾ ਸੱਜਣਾ ਦੇ ਦਿਲ ਦੇ ਵਿੱਚ ਵੀ ਅਸੀਂ ਸ਼ੌਂਕ ਨਾਲ ਤਿਆਰ ਕਰਾ ਕੇ ਇਹਨੂੰ ਐਂ ਕਢਾਈਏ, ਗੇੜੇ ਦੇਣ ਵਾਸਤੇ ਰੱਖਾਂਗੇ, ਹਨਾ?
ਬਸ ਖੜਾਉਣਾ ਹੀ ਹੈ ਜੀ ਬਾਈ। ਹਾਂਜੀ ਹਾਂਜੀ।
ਓਕੇ, ਇਹ ਕਿਹੜਾ ਮਹਿੰਦਰਾ ਆ ਗਿਆ?
ਇਹ ਮਹਿੰਦਰਾ ਆ ਗਿਆ ਜੀ, ਪੰਜ ਸੌ ਪਝੱਤਰ ਆ ਗਿਆ ਜੀ। ਇਹਨੂੰ ਫੁੱਲ ਮੋਡੀਫਾਈ ਕਰਨਾ ਜੀ, ਇਹ ਆਪਣਾ ਲੋਕਲ ਹੀ ਹੈ ਜੀ ਇੱਥੋਂ।
ਅੱਛਾ, ਇਹ ਇਹ ਟਾਇਰ ਇਹਦੇ ਹੋਣਗੇ ਜੀ?
ਨਹੀਂ ਜੀ, ਇਹ ਮੈਸੀ ਦੇ ਟਾਇਰ ਹੈ ਜੀ। ਇਹਦੀ ਪੇ ਹਾਂ ਹਾਂ, ਇਹਦੀ ਪੇਂਟ ਦੀ ਕੁਆਲਿਟੀ ਚੈੱਕ ਕਰੋ ਜੀ।
ਅੱਛਾ, ਇਹ ਇਹਦੇ ਨੇ ਜਿਹੜਾ ਉਹ ਪਿੱਛੇ ਖੜਾ। ਓਹੋ।
ਟੂ ਕੇ ਪੇਂਟ ਹੈ ਜੀ।
ਅੱਛਾ, ਪੇਂਟ ਆਪਾਂ ਟੂ ਕੇ ਵਰਤਦੇ ਆ।
ਹਾਂ, ਟੂ ਕੇ ਪੇਂਟ ਹੀ ਹੈ ਜੀ ਸਾਰਾ। ਪ੍ਰਾਈਮਰ ਵੀ ਥੱਲੇ ਟੂ ਕੇ ਲੱਗਦਾ ਜੀ।
ਧਰਮੇ ਦਾਣਾ ਵੀ ਨਹੀਂ ਕਿਤੇ ਹੱਥ 'ਚ ਲੱਗਦਾ, ਦੇਖ ਲੈ, ਜਿਵੇਂ ਕੋਈ ਚੀਜ਼ ਬਈ ਬਿਲਕੁਲ ਹੀ ਨਹੀਂ ਹੋ ਕੀਤੀ, ਹਨਾ?
ਸਾਰਾ ਪੇਂਟ ਲਾ ਕੇ ਆਪਾਂ ਦਿਖਾਵਾਂਗੇ ਜੀ, ਮਗਰਾਟਾ ਤੋਂ ਪੇਂਟਰ ਸਾਹਿਬ ਲਾਹੀ ਜਾਂਦੇ, ਉਹ ਵੀ ਦਿਖਾਵਾਂਗੇ ਜੀ।
ਅੱਛਾ, ਪਹਿਲਾਂ ਤੁਸੀਂ ਪੁਰਾਣੀ ਚੀਜ਼ ਹੈ ਜਿਹੜੀ ਜਮਾ ਸਾਫ਼ ਕਰ ਦਿੰਦੇ ਹੋ।
ਹਾਂਜੀ, ਉਹਨੂੰ ਸਾਫ਼ ਕਰਕੇ ਫੇਰ ਹੀ ਤਿਆਰੀ ਕਰਨੀ ਨਵੇਂ ਸਿਰੇ ਜੀ।
ਓਕੇ, ਧਰਮੇ ਤਾਂ ਹੀ ਨਹੀਂ ਜੱਜ ਹੁੰਦਾ ਵੀ ਨਹੀਂ ਨਾ ਵੀ ਉਦਾਂ ਮਤਲਬ ਥੋੜੀ ਮੋਟੀ ਤਾਂ ਹੱਥ ਦੇ ਵਿੱਚ ਕੁਛ ਨਾ ਕੁਛ ਦਾਣਾ ਇਹ ਤਾਂ ਅੜਕੇ ਨਾ, ਬਿਲਕੁਲ ਹੀ ਨਹੀਂ।
ਹਾਂਜੀ, ਆਹ ਦੇਖੋ ਜੀ। ਨਹੀਂ ਨਹੀਂ, ਇਹ ਕਿਤੇ ਵੀ ਨਹੀਂ। ਆਹ ਦੇਖੋ, ਅੰਦਰਲੀ ਸਾਈਡ ਆ ਗਈ ਜੀ, ਬਲਕਿ ਅੰਦਰੋਂ ਵੀ ਸਹੀ ਹੈ ਜੀ।
ਸਹੀ ਗੱਲ ਆ ਬਈ। ਓਏ, ਕੱਲਾ ਬਾਹਰੋਂ ਸਫਾਈ ਨਹੀਂ, ਅੰਦਰੋਂ ਵੀ ਬਾਈ ਉਹਦੀ ਰੀਝਾਂ ਨਾਲ ਤਿਆਰ ਕਰਦੇ ਆ। ਤੇ ਟਾਇਰ ਵੀ ਬਾਈ ਜਿੱਦਾਂ ਦੇ ਸੱਜਣ ਕੋਈ ਕਹਿੰਦਾ ਉਦਾਂ ਦੇ ਤੁਸੀਂ ਲਾ ਕੇ ਦੇ ਦਿੰਦੇ।
ਉਹ ਜਿਵੇਂ ਮਾਲਕ ਵੀਰ ਕਹਿੰਦਾ ਜੀ, ਦੇਖੋ ਰਿਲਾਇੰਸ ਪਾ ਲਓ ਜੀ, ਗੁੱਡੀਅਰ ਪਾ ਲਓ, ਜੋ ਮਰਜ਼ੀ ਪਾ ਲਓ ਜੀ, ਚੀਜ਼ ਅਗਲੇ ਨੇ ਲਾਉਣੀ ਤੇ ਲਾਉਣੀ ਅਸੀਂ ਹੈ ਜੀ।
ਹਾਂ, ਓਕੇ, ਲਾਉਣੀ ਤੁਸੀਂ ਨੇ ਆ।
ਹਾਂਜੀ ਹਾਂਜੀ ਹਾਂ, ਜਿਵੇਂ ਕਿ
ਹਰ ਇੱਕ ਕੰਪਨੀ ਦਾ ਤੁਸੀਂ ਟਾਇਰ ਵੀ ਲਿਆ ਦਿੰਦੇ ਹੋ, ਵੱਡਾ ਛੋਟਾ ਜਿਹੜਾ ਵੀ ਸੱਜਣ ਕਹੇ ਗੱਲ ਤੇ ਆ।
ਮਿਲਦਾ ਸਾਰਾ ਕੁਝ ਆਪਣੇ ਮਾਰਕੀਟ ਹੈ ਜੀ, ਇੱਥੋਂ ਮਾਰਕੀਟ 'ਚ ਹੀ ਲੈਣਾ ਸਮਾਨ, ਪੇਮੈਂਟ ਅਗਲੇ ਨੇ ਭਰਨੀ, ਚੱਕ ਚੱਕ ਲਾਈ ਜਾਂਦੇ ਜੀ।
ਹਾਂਜੀ
ਹੁਣ ਆਹ ਟਰੈਕਟਰ ਤਿਆਰ ਹੋਈ ਜਾਂਦਾ ਜੀ, ਆਹ ਸ਼ੀਟਾਂ ਸ਼ੂਟਾਂ ਸਾਰੀਆਂ ਨਵੀਆਂ ਜੀ।
ਹਾਂਜੀ। ਓਕੇ,
ਜਿਵੇਂ ਬਾਈ ਆਹ ਮੈਸੀ ਦੇ ਮਗਰਾਟ ਹੈ ਜੀ।
ਆਹ ਤੇ ਸੱਚ ਲੈ ਮੈਸੀ ਤੇ ਮਗਰਾਟ ਦਿਖਾ ਦੀ।
ਹਾਂ, ਨਹੀਂ ਕੋਈ ਇੰਨਾ ਰੰਗ ਲਾਉਂਦਾ ਜਿਵੇਂ ਦੇਖੋ ਜੀ, ਸਾਰਾ ਪੇਂਟ ਉਤਾਰ ਕੇ ਫੇਰ ਇਹਨੂੰ ਹੋਣਾ ਜੀ।
ਸਹੀ ਗੱਲ ਆ ਬਈ, ਇੰਨਾ ਤਾਂ ਨਹੀਂ ਕੋਈ ਯਾਰ ਐਵੇਂ ਕਹਿੰਦੀ ਇਹ ਹਨਾ, ਮਿਹਨਤ ਕਰਦਾ ਲੈ ਦੇਖੋ, ਇਹਦੇ ਉੱਪਰ ਹੀ ਸਫਾਈ ਆਊ ਨਾ ਫਿਰ ਬਾਈ, ਹਨਾ?
ਹਾਂਜੀ, ਹਾਂਜੀ, ਫੇਰ ਹੀ ਪ੍ਰਾਈਮਰ ਲੱਗ ਕੇ ਫੇਰ ਹੀ ਚਮਕ ਦਮਕ ਆਉਣੀ ਹੈ ਜੀ।
ਹੂੰ ਦੇਖ ਧਰਮੇ, ਰੀਝਾਂ ਲਾਲਾ ਯਾਰ ਬਾਈ ਉਰੀ ਕੰਮ ਕਰਦੇ ਨੇ ਬਈ। ਸਾਨੂੰ ਨਾ ਅਸਰ ਚਮਕੌਰ ਸਿੰਘ ਗੱਲ ਕੀ ਹੈ, ਸਾਨੂੰ ਬਹੁਤ ਭਰਾ ਫੋਨ ਲਾਉਂਦੇ ਆ, ਉਹਨਾਂ ਦਾ ਦਿਲ ਤਾਂ ਕਰਦਾ, ਉਹਨਾਂ ਦਾ ਮਨ ਨਹੀਂ ਖੜਦਾ।
ਕੋਈ ਉਹ ਪਤਾ ਕੀ ਹੁੰਦਾ ਜੀ, ਜਦੋਂ ਆਲਾ ਫੋਨ ਤਾਂ ਦੇਖੋ ਲਾ ਲੈਂਦੇ ਜੀ, ਇਕੱਲਾ ਆਪਾਂ ਨਹੀਂ ਤਿਆਰ ਕਰਦੇ, ਬਹੁਤ ਬੰਦੇ ਤਿਆਰ ਕਰਦੇ ਜੀ ਇਹ ਚੀਜ਼।
ਹਾਂ ਹਾਂ, ਬਹੁਤ ਤਿਆਰ ਕਰਦੇ ਆ।
ਆਲਾ ਵਿਸ਼ਵਾਸ ਕਰਕੇ ਟਰੈਕਟਰ ਖੜਾ ਆਉਂਦਾ ਜੀ, ਉਦੋਂ ਬਾਅਦ ਬਹੁਤ ਗੱਲਾਂ ਹੋ ਜਾਂਦੀਆਂ। ਪਰ ਆਪਣੇ ਕੋਲ ਅਸੀਂ ਕਹਿੰਦੇ ਵੀ ਆਨਲਾਈਨ ਸਾਡਾ ਰੋਜ਼ ਕੰਮ ਦੇਖੋ ਜੀ, ਜਿਵੇਂ ਆਹ ਕੰਮ ਚੱਲਦਾ ਹੈ ਕੋਈ ਨਹੀਂ ਦਿਖਾਉਂਦਾ ਜੀ, ਆਲਾ ਤਿਆਰ ਕਰਕੇ ਭੇਜ ਦਿੰਦਾ ਹਾਰ ਪਾ ਕੇ ਜੀ।
ਠੀਕ ਹੈ ਜੀ। ਹੂੰ
ਸਾਡੇ ਕੋਲ ਉਹ ਕੰਮ ਨਹੀਂ ਜੀ, ਅਸੀਂ ਤਾਂ ਜੜਾਂ ਲਾਉਂਦੇ ਹਾਂ ਜੀ।
ਸਹੀ ਗੱਲ ਆ, ਚਾਹੀਦਾ ਵੀ ਕੰਮ ਇਦਾਂ ਬਈ, ਹਨਾ?
ਹਾਂਜੀ ਹਾਂ, ਜਿਵੇਂ ਆ ਬਾਈ ਸਾਹਿਬ ਬੈਂਪਰ ਬਣਾ ਰਹੇ ਨੇ ਜੀ, ਇਕੱਲਾ ਇਹ ਨਹੀਂ ਫੋਰਡ ਦਾ ਬਣਾ ਲਓ, ਪੱਚੀ ਗਿਆਰਾਂ ਉਣਾਹਠ ਗਿਆਰਾਂ ਜੀ, ਆਹ ਤਿੰਨ ਚਾਰ ਤਾਂ ਬਣੇ ਪਏ ਨੇ ਜੀ।
ਹਾਂਜੀ। ਅੱਛਾ। ਹੂੰ
ਸਾਰੇ ਕੰਮ ਹੀ ਇੱਥੇ ਤਿਆਰ ਹੁੰਦੇ ਆ ਜੀ। ਅਤੇ ਜਿਵੇਂ ਇਹਦਾ ਇਹਦੀ ਸ਼ੋਅ ਹੈ ਬੋਰਨਟ, ਇਹ ਵੀ ਚੱਕਦਾ ਕਰਨਾ ਜੀ ਉੱਪਰ ਨੂੰ।
ਓਕੇ ਓਕੇ।
ਆਹ ਪਲੇਟਫਾਰਮ ਹੈ ਜੀ ਕੱਲਾ।
ਅੱਛਾ, ਇਹ ਪਲੇਟਫਾਰਮ ਵੀ
ਹਾਂ, ਪਲੇਟਫਾਰਮ ਜੀ ਆਪਾਂ ਤੋਂ ਪੱਚੀ ਗਿਆਰਾਂ ਤੋਂ ਸ਼ੁਰੂ ਕਰਕੇ ਅਰਜਨ ਜੌਂਡੀਅਰ ਜਿਹੜੇ ਮਰਜ਼ੀ ਲਵਾਓ ਜੀ, ਸਾਰੇ ਲਾਵਾਂਗੇ।
ਬਈ ਆ ਆ ਆ ਪਲੇਟਫਾਰਮ ਤਾਂ ਯਾਰ ਫਿਰ ਨਵੇਂ ਦੇ ਵਿੱਚ ਆਉਂਦਾ, ਆ ਆ ਡਿਜ਼ਾਈਨਿੰਗ ਦੇ ਵਿੱਚ ਤਾਂ।
ਨਹੀਂ, ਨਵੇਂ 'ਚ ਵੀ ਨਹੀਂ ਆਉਂਦਾ ਜੀ, ਅੱਜ ਇਹ ਆਪਾਂ ਨਵਾਂ ਬਣਾ ਦਿੰਦੇ ਹਾਂ ਜੀ, ਨਵੇਂ 'ਚ ਆਉਂਦਾ ਨਹੀਂ, ਹੁਣ ਆਉਣ ਲੱਗ ਗਿਆ ਜੀ, ਕੰਪਨੀ ਦੇਣ ਲੱਗ ਗਈਆਂ ਦੇਖੋ ਦੇਖ ਜੀ।
ਹਾਂ, ਅੱਛਾ, ਪਹਿਲਾਂ ਤੁਸੀਂ ਕਰ ਰਹੇ ਸੀ ਉਦੋਂ ਪਹਿਲਾਂ, ਕਿਉਂਕਿ ਆ ਆ ਜਿਹੜਾ ਆ ਡਿਜ਼ਾਈਨ ਆ ਨਾ ਗਲੀਆਂ ਜਿਹੜਾ, ਇਹ ਇਹ ਮੈਂ ਦੇਖਿਆ ਉਦਾਂ ਨਹੀਂ ਛੇਤੀ ਕੋਈ ਇਹ ਇਹ ਡਿਜ਼ਾਈਨ ਪਤਾ ਨਹੀਂ ਉਹ ਕਰਦਾ।
ਹਾਂ, ਪਹਿਲਾਂ ਸ਼ੁਰੂਆਤ ਆਪਣੀ ਹੈ ਜੀ ਇਹ। ਹਾਂਜੀ ਹਾਂ। ਨਹੀਂ ਨਹੀਂ, ਇਹ ਚੀਜ਼ਾਂ ਨਹੀਂ ਜੀ, ਬਾਕੀ ਹਰੇਕ ਬੰਦੇ ਤੋਂ ਉਨੀ ਸਫਾਈ ਅਣਖ 'ਚ ਕੰਮ ਹੈ ਜੀ ਇਹ, ਜੇ ਬੰਦਾ ਖਿੱਚ ਗਿਆ ਫਿਰ ਹੁੰਦਾ ਨਹੀਂ ਜੀ।
ਹਾਂ, ਇਹ ਤਾਂ ਗੱਲ ਹੈਗੀ ਆ, ਸਹੀ ਗੱਲ ਆ। ਕੰਮ ਤੇ ਥੱਕ ਜੂ ਥਕੇ ਮਲੇ ਜੂ, ਜੇ ਅੱਕ ਗਿਆ ਉਹ ਕੰਮ ਨਹੀਂ ਹੁੰਦਾ, ਹਨਾ?
ਹਾਂ ਹਾਂਜੀ ਹਾਂ, ਉਹ ਨਹੀਂ ਹੁੰਦਾ ਜੀ।
ਦੇਖ ਧਰਮੇ, ਪਲੇਟਫਾਰਮ ਖੁੱਲੇ ਇੱਕ ਤੇ ਇੱਕ ਤਾਂ ਬਈ ਇਹਦੇ ਪਲੇਟਫਾਰਮ ਲਾਉਣਾ, ਹੋਰ ਇਹਨੂੰ ਕੀ ਕੁਝ ਕਰਨਾ ਤੁਸੀਂ ਨੇ?
ਇਹਦੇ ਪਲੇਟਫਾਰਮ ਲਾਉਣਾ ਜੀ, ਬੋਨਟ ਚੱਕਦਾ ਕਰਨਾ ਹੈ, ਬਾਕੀ ਫੁੱਲ ਮੋਡੀਫਾਈ ਕਰਨਾ ਜੀ, ਜਿਵੇਂ ਜਿਵੇਂ ਤਿਆਰ ਹੋਊ ਆਪਾਂ ਦਿਖਾਵਾਂਗੇ ਜੀ ਉਵੇਂ।
ਓਕੇ, ਇਹ ਹੈਗਾ ਆਪਣਾ ਪੈਂਤੀ ਬਾਈ ਐਚ ਐਮ ਟੀ।
ਪੈਂਤੀ ਬਾਈ ਆ ਗਿਆ ਜੀ ਇਹ। ਹਾਂਜੀ, ਐਚ ਐਮ ਟੀ ਪੈਂਤੀ ਬਾਈ ਜੀ।
ਓਕੇ।
ਹੋਰ ਜਿਵੇਂ ਆਹ ਫੋਰਡ ਖੜੇ ਆ ਜੀ ਕੋਈ।
ਹੂੰ ਪਾਵਰ ਸਟੀਅਰਿੰਗ ਇਹ ਹੋਇਆ ਹੋਇਆ ਬਈ ਹੈ ਕੀ ਤੁਸੀਂ ਕੀਤਾ?
ਹਾਂਜੀ, ਇਹ ਪਾਵਰ ਸਟੀਅਰਿੰਗ ਹੋਏ। ਨਹੀਂ ਜੀ, ਪਾਵਰ ਸਟੀਅਰਿੰਗ ਪਹਿਲਾਂ ਹੋ ਕੇ ਆਇਆ ਜੀ, ਆਪਾਂ ਤਾਂ ਉੱਪਰੋਂ ਹੀ ਇਕੱਲਾ ਮੋਡੀਫਾਈ ਕਰਨਾ ਜੀ ਇਹਨੂੰ।
ਇਹ ਪਹਿਲੀ ਹੋਇਆ ਅਸੀਂ ਉਹ ਆਪਾਂ ਉੱਪਰੋਂ ਹੀ ਕਰਨਾ।
ਹਾਂ, ਪਹਿਲਾਂ ਕੰਮ ਹੋ ਕੇ ਆਇਆ ਜੀ ਇਹਦਾ।
ਓਕੇ ਓਕੇ ਓਕੇ। ਹਾਂ, ਕਈ ਚੀਜ਼ਾਂ ਜਿਵੇਂ ਆਹ ਦੇ ਹਨਾ, ਟਾਇਰ ਵੀ ਪਾ ਕੇ ਲੈ ਕੇ ਆਏ ਨੇ।
ਹਾਂਜੀ ਹਾਂ, ਟਾਇਰ ਟੂਰ ਵੀ ਬਾਈ ਪਾ ਕੇ ਲੈ ਕੇ ਆਏ ਨੇ ਜੀ। ਹਾਂਜੀ ਹਾਂ, ਪਰ ਆਪਾਂ ਇਹਨੂੰ ਉਤਾਰ ਕੇ ਟਾਇਰ ਇਹਦੇ ਅੰਦਰੋਂ ਵੀ ਪੇਂਟ ਕਰਾਂਗੇ ਜੀ, ਜਿਵੇਂ ਤੁਸੀਂ ਪਹਿਲਾਂ ਦੇਖਿਆ ਨਾ ਜੀ, ਅੰਦਰੋਂ ਵੀ ਪੇਂਟ ਹੋਣਗੇ ਜੀ।
ਹਾਂ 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 ਵੀਰੇ। ਓਕੇ।
ਹਾਂਜੀ
ਦੇਖ ਯਾਰ, ਕੰਮ ਤਾਂ ਵੀਰੇ ਤੁਹਾਡਾ ਹੈਗਾ ਸਿਰਾ। ਬਾਕੀ ਗੱਲ ਇਹ ਹੈ ਨਾ, ਕਿਉਂਕਿ ਜਿਹੜੇ ਸੱਜਣ ਇਹ ਵੀਡੀਓ ਹੁਣ ਆਪਣੀ ਵੇਖ ਰਹੇ ਆ, ਆਪਾਂ ਨਾਲ ਦੀ ਨਾਲ ਜਿੰਨੇ ਵੀ ਟਰੈਕਟਰ ਤੁਸੀਂ ਮੋਡੀਫਿਕੇਸ਼ਨ ਕੀਤੇ ਉਹਨਾਂ ਤੇ ਆਪਾਂ ਫੋਟੋ ਚਲਾ ਕੇ ਦੇਵਾਂਗੇ, ਹਨਾ?
ਹਾਂਜੀ, ਉਹ ਹਾਂਜੀ ਉਹ ਦਿਖਾਵਾਂਗੇ ਜੀ। ਹਾਂਜੀ, ਸਾਡੇ ਕੋਲੇ ਕੀ ਹੈ ਨਾ ਜੀ, ਜਦੋਂ ਮੰਨ ਲਓ ਵੀ ਟਰੈਕਟਰ ਸਾਡੇ ਕੋਲੇ ਆ ਗਿਆ ਜੀ, ਤੱਦੀ ਕਰੀ ਜਾਂਦਾ ਹਰੇਕ ਬੰਦਾ ਵੀ ਆਪਾਂ ਨੂੰ ਛੇਤੀ ਦਿਓ ਜੀ, ਛੇਤੀ ਦਿਓ।
ਤੇ ਹਾਂਜੀ ਹਾਂ ਹਾਂਜੀ, ਬਿਲਕੁਲ ਜੀ।
ਵੀਡੀਓ ਬਣਾਉਣ ਦਾ ਸਮਾਂ ਅੱਜ ਮਿਲਿਆ ਜੀ ਆਪਾਂ ਨੂੰ, ਟਰੈਕਟਰ ਤੋਰ ਕੇ ਹਟਿਆ, ਹੁਣ ਵੀ ਤੁਰਿਆ ਜੀ।
ਹੁਣੀ
ਤੁਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਤੇ ਕਰਕੇ ਆਪਾਂ ਉਹ ਦਿਖਾ ਨਹੀਂ ਸਕੇ, ਹੋਰ ਆਪਾਂ ਦਿਖਾਵਾਂਗੇ ਜੀ ਸਾਰੇ।
ਠੀਕ ਹੈ ਜੀ। ਸਾਨੂੰ ਇੱਕ ਸੜਕ ਤੇ ਮਿਲਿਆ ਤਾਂ ਹੈਗਾ ਸੀਗਾ, ਇੱਥੋਂ ਹੀ ਗਿਆ।
ਹਾਂ, ਉਹ ਟਰੈਕਟਰ ਹੀ ਆ ਜੀ, ਉਹ ਇੱਥੇ ਇੱਥੇ ਗਿਆ ਜੀ ਉਹ। ਹਾਂਜੀ ਹਾਂ, ਨਹੀਂ ਨਹੀਂ ਜੀ, ਉਹ ਇੱਥੇ ਹੀ ਤੁਰਿਆ ਜੀ।
ਓਕੇ, ਮੈਂ ਤੇ ਉਦਾਂ ਟਰਾਇਲ ਲੈਣ ਗਏ ਨੇ। ਅੱਛਾ, ਓਕੇ।
ਹਾਂਜੀ,
ਤੇ ਬਈ ਉਦਾਂ ਜਿਹੜਾ ਆਪਾਂ ਸਮੇਂ ਦੀ ਗੱਲ ਕਰਦੇ ਆ, ਤੁਹਾਨੂੰ ਇੱਕ ਟਰੈਕਟਰ ਨੂੰ ਕਿੰਨਾ ਕੁ ਸਮਾਂ ਚਾਹੀਦਾ ਹੁੰਦਾ ਆਪਾਂ ਨੂੰ ਖੁੱਲਾ ਡੁੱਲਾ ਜੀ ਆਪਾਂ ਕਹਿ ਦਈਏ?
ਦੇਖੋ ਜੀ, ਇਹ ਤਾਂ ਆਪਾਂ ਲਗਾਤਾਰ ਇੱਕ ਟਰੈਕਟਰ ਨੂੰ ਲੱਗੇ ਹੋਏ ਆ ਜੀ, ਫਿਰ ਤਾਂ ਵੀਹ ਤੋਂ ਲੈ ਕੇ ਪੱਚੀ ਦਿਨਾਂ 'ਚ ਆਪਾਂ ਟਰੈਕਟਰ ਕੱਢ ਦਿੰਦੇ ਜੀ, ਇੱਕ 'ਤੇ ਲੱਗੇ ਹੋਏ ਆ ਜੀ।
ਹਾਂਜੀ, ਠੀਕ ਹੈ ਜੀ।
ਨਹੀਂ, ਪਰ ਆਪਾਂ ਨੂੰ ਸਾਰੇ ਵੀਰਾਂ ਨੂੰ ਦੇਖੋ ਜੀ ਸਮਾਂ ਦੇਣਾ ਪੈਂਦਾ, ਮੰਨ ਲਓ ਦੋ ਸਵਾ ਦੋ ਮਹੀਨੇ ਲੱਗ ਜਾਂਦੇ ਆ ਜੀ।
ਹਾਂ, ਸਵਾ ਦੋ ਮਹੀਨੇ।
ਹਾਂ ਜੀ, ਆਪਾਂ ਸਾਰਾ ਅੰਦਰੋਂ ਵੀ ਤਿਆਰ ਕਰਨਾ, ਜਿਵੇਂ ਸਕਾਊਟ ਹੋ ਰਿਹਾ ਜੀ, ਇਹ ਤਾਂ ਮੰਨ ਲਓ ਬਲਕਿ ਸਾਢੇ ਤਿੰਨ ਚਾਰ ਮਹੀਨੇ ਲੱਗ ਜਾਣੇ ਆ ਜੀ, ਅੰਦਰੋਂ ਵੀ ਪੇਂਟ ਹੈ, ਉੱਪਰੋਂ ਵੀ ਪੇਂਟ ਹੈ ਜੀ।
ਹਾਂਜੀ, ਠੀਕ ਹੈ ਜੀ। ਹੂੰ ਚਲੋ ਗੱਲ ਇਹ ਆ ਬਈ ਜੇ ਕੋਈ ਸ਼ੌਂਕ, ਜੇ ਕੋਈ ਚੀਜ਼ ਕਰਾਉਣੀ ਹੈ ਰੀਝਾਂ ਨਾਲ ਤਿਆਰ, ਸਮਾਂ ਤਾਂ ਫਿਰ ਭਾਲਦੀ ਆ, ਹਨਾ?
ਹਾਂਜੀ, ਬਾਕੀ ਹੌਲੀ ਹੌਲੀ ਸਮਾਨ ਪੂਰਾ ਕਰਨਾ ਜੀ ਇਹਦਾ। ਹਾਂ, ਸਮਾਂ ਤਾਂ ਲੱਗਦਾ ਜੀ।
ਤੇ ਬਾਕੀ ਮਿੱਤਰੋ ਪੂਰਾ ਤਸੱਲੀ ਵਾਲਾ ਬਾਈ ਉਹਨਾਂ ਦਾ ਕੰਮ ਹੈ। ਤੇ ਆਪਣੇ ਚਮਕੌਰ ਵੀਰੇ ਉਦਾਂ ਆਪਾਂ ਕਿੰਨੇ ਦੋ ਹਜ਼ਾਰ ਤੁਸੀਂ ਦੱਸਿਆ ਸੀ ਚਾਰ ਤੋਂ ਚਾਰ ਤੋਂ ਲੈ ਕੇ, ਅੱਛਾ
ਦੋ ਹਜ਼ਾਰ ਚਾਰ ਤੋਂ ਜੀ। ਜਿਵੇਂ ਹੁਣ ਆਹ ਦੇਖੋ ਹਰਿਆਣੇ ਚੋਂ ਆਇਆ ਜੀ ਆਪਣੇ ਕੋਲੇ, ਇਹਦੇ ਪਲੇਟਫਾਰਮ ਲਾਉਣਾ, ਛਾਤਰੀ ਸਿਸਟਮ ਜਿਹੋ ਜਿਹਾ ਵੀ ਕੰਮ ਬਾਈ ਕਹੀ ਜਾਂਦੇ ਆਪਾਂ ਕਰੀ ਜਾਂਦੇ, ਪਲੇਟਫਾਰਮ ਲਾਉਣਾ ਜੀ ਇਹਦੇ।
ਆਪਾਂ ਉਦਾਂ ਦਾ ਕਰ ਦਿੰਦੇ ਆ, ਅਸੀਂ ਤਾਂ ਖੁੱਲਾ ਡੁੱਲਾ ਪਲੇਟਫਾਰਮ ਕਰਨਾ।
ਹਾਂ ਹਾਂਜੀ ਹਾਂਜੀ ਪੂਰਾ ਲਾਉਣਾ ਜੀ, ਜਿਵੇਂ ਉਹਦੇ ਲੱਗ ਰਿਹਾ ਨਾ ਜੀ, ਇਹਦੇ ਵੀ ਲਾਉਣਾ।
ਹਾਂ ਓਕੇ। ਗੱਲ ਕਰਦਾ ਸੀ ਨਾ, ਮੈਂ ਕਿਹਾ ਮੈਨੂੰ ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ ਵੀ ਬਈ ਯਾਰ ਅਸੀਂ ਟਰੈਕਟਰ ਤਿਆਰ ਕਰਾਉਣਾ, ਵੀ ਅਸੀਂ ਕਿੱਥੋਂ ਕਰਵਾਈਏ।
ਠੀਕ ਹੈ ਜੀ।
ਤੇ ਜਦੋਂ ਮਤਲਬ ਰੀਲਾਂ ਦੇਖਦੇ ਆ, ਬਹੁਤ ਸੱਜਣ ਨੇ ਜਿਹੜੇ ਉਹਨਾਂ ਦੇ ਸਾਹਮਣੇ ਆ ਜਾਂਦੇ ਆ ਹਨਾ, ਪਰ ਮਨ ਨਹੀਂ ਖੜਦਾ, ਮਨ ਯਾਰ ਲੋਕ ਯਕੀਨ ਕਰਦੇ ਆ। ਫਿਰ ਆਪਣਾ ਵੀ ਬਈ ਇਹ ਫਰਜ਼ ਬਣਦਾ ਵੀ ਹਰੇਕ ਭਰਾ ਨੂੰ ਸਿੱਧੇ ਰਾਹ ਪਾਈਏ ਹਨਾ, ਦੱਸੀਏ, ਗਲਤ ਗਾਈਡ ਨਾ ਕਿਸੇ ਕੋਈ।
ਹਾਂਜੀ, ਮਨ ਤਾਂ ਦੇਖੋ ਕੰਮ ਕੰਮ ਦੇਖ ਕੇ ਹੀ ਮਨ ਖੜਨਾ। ਜਿਵੇਂ ਮੰਨ ਲਓ ਵੀ ਇਹਦੀ ਸ਼ੋਅ ਦੇਖਣ ਨੂੰ ਜੀਅ ਨਹੀਂ ਕਰਦਾ ਸੀ ਪਹਿਲਾਂ, ਹੁਣ ਤੁਸੀਂ ਅੱਜ ਦੇਖ ਲਓ ਜੀ ਇਹ।
ਹਾਂ ਸਹੀ ਗੱਲ ਆ।
ਹਾਂਜੀ ਹਾਂ, ਇਹ ਪੁਰਾਣੇ ਪਾਰਟੀ ਆਪਾਂ ਤਿਆਰ ਕਰਿਆ, ਕੋਈ ਨਵਾਂ ਤੇ ਇਹਦੇ ਲਾਇਆ ਹੈ ਨਹੀਂ ਜੀ।
ਓਕੇ ਓਕੇ ਅੱਛਾ ਇਹ ਇਹ ਪੁਰਾਣੀ ਹੀ ਸੋਹ ਤਿਆਰ ਕੀਤੀ ਆ
ਪਝੱਤਰ ਛਿਹੱਤਰ ਮਾਡਲ ਹੈ। ਹਾਂ, ਪੁਰਾਣੀ ਨੂੰ ਤਿਆਰ ਕਰਿਆ ਜੀ।
ਬਈ।
ਹਾਂਜੀ।
ਭੋਰਾ ਵੀ ਯਾਰ ਕਿਤੇ ਤੂੰ ਐਂ ਵੀ ਨਹੀਂ, ਜਿਵੇਂ ਕਹਿੰਦੇ ਥੋੜਾ ਮੋਟਾ ਡੈਂਟ ਵੀ ਨਹੀਂ ਰਿਹਾ ਨਾ ਬਈ ਧਰਮੇ।
ਨਹੀਂ ਨਹੀਂ, ਇਹ ਤੇ ਕੋਈ ਡੈਂਟ ਨਹੀਂ ਜੀ, ਦੇਖੋ ਪੁਰਾਣੇ।
ਲੈ ਇਹ ਫਿਰ ਇਹ ਏਸੀ ਨਹੀਂ ਲਿਸਕਾਂ ਮਾਰਨੀਆਂ ਨੇ ਨਾ, ਦੇਖ।
ਹਾਂਜੀ, ਇਹੀ ਮਾਰੂ ਲਿਖ ਕੇ ਥੱਲੋਂ ਗਰਾਊਂਡ ਸਹੀ ਹੈ ਜੀ, ਤਾਂ ਹੀ ਮਾਰਨੀ।
ਹੂੰ
ਹੁਣ ਆਪਾਂ ਥੱਲੇ ਪ੍ਰਾਈਮਰ ਨਹੀਂ ਲਾਇਆ ਜੀ, ਇਕੱਲਾ ਰੰਗ ਮਾਰਤਾ ਜੀ, ਪਰ ਉਹ ਗੱਲਬਾਤ ਨਹੀਂ ਬਣਦੀ ਜੀ।
ਇਹ ਤਾਂ ਗੱਲ ਹੈਗੀ ਆ ਬਈ ਹਨਾ। ਤੂੰ ਦੇਖ ਯਾਰ ਕੋਈ ਚੀਜ਼ ਕਮੀ ਛੱਡੀ ਤਾਂ ਨਹੀਂ ਹੈਗੀ ਬਾਈ ਉਹਨਾਂ ਨੇ ਜਮੀ।
ਬਾਕੀ ਸਾਰਾ ਖੁੱਲ੍ਹ ਕੇ ਹੁੰਦਾ ਜੀ, ਕੋਈ ਇਹ ਨਹੀਂ ਹੈਗਾ ਮੰਨ ਲਓ ਟੈਂਕੀ ਕੀ ਪੈਰਦਾਨ ਨੇ, ਇੱਕ ਹੁੰਦਾ ਵੀ ਆਪਾਂ ਖੜ੍ਹੇ ਨੂੰ ਉੱਤੇ ਰੰਗ ਮਾਰਤਾ, ਉਹ ਤਾਂ ਚੀਜ਼ ਹੀ ਨਹੀਂ ਜੀ।
ਹਾਂਜੀ ਹਾਂ ਬਿਲਕੁਲ, ਖੋਲ ਕੇ ਸਾਰਾ ਪੇਂਟ ਕਰਨਾ।
ਸਾਰਾ ਖੋਲ੍ਹ ਕੇ ਪੇਂਟ ਕਰਨਾ ਜੀ। ਹੁਣ ਆਹ ਸਵਰਾਜ ਖੜਾ ਜੀ ਬੈਕ 'ਤੇ।
ਆਹ ਦੇ ਆਪਾਂ ਵੀ ਦੇਖ ਲਈਏ ਧਰਮੇ, ਇਹ ਸਵਰਾਜ ਅੱਠ ਸੌ ਪਚਵੰਜਾ ਜੀ ਕਿਹੜਾ ਹੈ?
ਹਾਂਜੀ ਹਾਂ, ਇਹਨੂੰ ਵੀ ਹਾਂਜੀ ਅੱਠ ਸੌ ਪਚਵੰਜਾ ਜੀ, ਇਹ ਨਵੇਂ ਨਵੇਂ ਵਾਲੀ ਲੁੱਕ ਦੇਣੀ ਹੈ ਜੀ ਇਹਨੂੰ, ਜਿਹੜਾ ਅੱਜ ਹਾਂਜੀ ਹਾਂ ਅੱਜ ਆ ਰਿਹਾ ਜੀ ਉਹਨੂੰ ਚੀਜ਼।
ਓਕੇ ਅਸੀਂ ਇਹਨੂੰ ਨਵਾਂ ਬਣਾਉਣਾ। ਉੱਦਾਂ ਇਹ ਕਿੰਨਾ ਮਾਡਲ ਹੋਊ?
ਇਹ ਦੋ ਹਜ਼ਾਰ ਇੱਕ ਮਾਡਲ ਹੈ ਜੀ। ਹਾਂ, ਹੁਣ ਪੱਚੀ ਕੁ ਬਣਾ ਕੇ ਨਿਕਲੂ ਜੀ ਇਹ ਵੀ।
ਇੱਕ ਮਾਡਲ ਆ। ਓਕੇ ਪੱਚੀ ਤਾਂ ਹੁਣ ਤੁਸੀਂ ਬਣਾ ਹੀ ਦੋਗੇ, ਪੱਚੀ ਦੇ ਵਿੱਚ ਵੀ ਉਹ ਫੀਚਰ ਨਹੀਂ ਹੋਣੇ ਜਿਹੜੇ ਤੁਸੀਂ ਲਾ ਦਿੰਦੇ ਹੋ।
ਹਾਂਜੀ ਬਸ ਫਿਰ ਆਈਆਂ ਜੀ, ਹੁਣ ਪਲੇਟਫਾਰਮ ਨਹੀਂ ਆਉਂਦਾ ਜੀ, ਆਪਾਂ ਉਹ ਲਾ ਕੇ ਦੇਵਾਂਗੇ ਜੀ, ਘੋੜਾ ਵੈਂਪਰ ਨਹੀਂ ਆਉਂਦਾ ਉਹ ਵੀ ਲਾ ਕੇ।
ਸਹੀ ਗੱਲ। ਮੈਂ ਨਾ ਵੀਰੇ ਪਹਿਲਾਂ ਇੱਕ ਆਪਣੀ ਮਹਿੰਦਰਾ ਟਰੈਕਟਰ ਦੀ ਐਡ ਕੀਤੀ ਸੀ, ਉਹ ਸ਼ਾਇਦ ਇੱਧਰ ਗਿਆ ਸੀਗਾ ਉੱਥੇ,
ਹਾਂਜੀ ਹਾਂਜੀ, ਬਟਾਲਾ ਸ਼ਾਇਦ ਅੰਮ੍ਰਿਤਸਰ ਏਰੀਏ 'ਚ ਗਿਆ ਸੀ ਸ਼ਾਇਦ।
ਹਾਂ ਇੱਧਰ ਦੁਆਬੇ ਆਪਣੇ ਖੇਡਾ ਉੱਥੇ ਨਾ ਬਲਦ ਭਜਾਉਂਦੇ ਆ, ਉੱਥੇ ਗਿਆ ਸੀ ਤੇ ਮੇਰੇ ਯਾਦ ਆ ਗਿਆ।
ਹਾਂ ਹਾਂਜੀ ਹਾਂ ਹਾਂ ਹਾਂਜੀ ਉੱਥੇ ਉੱਥੇ ਗਿਆ ਸੀ ਜੀ ਉਹ।
ਤੇ ਉਹ ਭਰਾ ਮੈਨੂੰ ਕਹਿੰਦੇ ਸੀ, ਕਹਿੰਦੇ ਬਈ ਅਸੀਂ ਵੀ ਬਲਦ ਭਜਾਉਣੇ ਆ ਹਨਾ।
ਹਾਂਜੀ ਹਾਂ, ਬਾਕੀ ਐਂ ਹੁੰਦਾ ਜੀ ਕੋਈ ਬੰਦਾ ਨਾਟ ਗਿਆਰਾਂ ਕਰਦਾ, ਕੋਈ ਫੋੜ ਕਰਦਾ, ਆਪਣੇ ਤਕਰੀਬਨ ਸਾਰੇ ਟਰੈਕਟਰ ਹੀ ਕਰਦੇ ਜੀ ਆਪਾਂ।
ਅੱਛਾ
ਹਾਂ, ਜਿਹੋ ਜਿਹਾ ਵੀ ਕੰਮ ਆਪਾਂ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ, ਕੰਮ ਬੋਲੂਗਾ ਜੀ, ਇਹ ਨਹੀਂ ਹੈਗਾ ਵੀ ਇੱਕ ਆਪਾਂ ਮੂੰਹ ਨਾਲ ਕਹਿਤਾ ਜੀ, ਆਪਾਂ ਕਹਿੰਦੇ ਵੀ ਕੰਮ ਦੇਖੋ ਜੀ ਆ ਕੇ।
ਹਾਂ ਸਹੀ ਗੱਲ ਹੈ।
ਹਾਂਜੀ ਹਾਂ ਹਾਂਜੀ ਹਾਂ
ਇੱਥੇ ਆ ਜਾਓ ਇੱਕ ਵਾਰੀ, ਅਸੀਂ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਧਰਮੇ ਉਹਦੇ ਅਠਾਨਵੇਂ ਇੱਕ ਸੌ ਚੁਰੰਜਾ ਬਾਹਠ ਅੱਠ ਸੌ ਪੈਂਹਠ, ਇਹ ਨੰਬਰ ਤੇ ਥੋੜਾ ਸੰਪਰਕ ਕਰਕੇ ਤੁਸੀਂ ਉਰੇ ਆਇਓ, ਇੱਥੇ ਕੰਮ ਦੇਖਿਓ ਨਾ ਬਈ ਹੁੰਦਾ। ਉਹ ਤੋਂ ਬਾਅਦ
ਹਾਂਜੀ ਹਾਂਜੀ ਬਾਕੀ ਆਪਣਾ WhatsApp 'ਤੇ ਆਪਾਂ ਫੋਟੋਆਂ ਮੰਗਾਓ ਜੀ, ਪਹਿਲਾਂ ਕੰਮ ਦੇਖ ਕੇ ਹੀ ਤੁਰੋ, ਆਪਾਂ ਇਹ ਨਹੀਂ ਕਹਿੰਦੇ ਵੀ ਗੱਡੀ ਚੱਕੋ ਤੇ ਆਪਣੇ ਕੋਲੇ ਆ ਜਾਓ, ਨਹੀਂ ਜੀ, ਪਹਿਲਾਂ ਕੰਮ ਦੇਖੋ ਜੀ।
ਹਾਂ ਇਹ ਵੀ ਗੱਲ ਹੈਗੀ ਆ।
ਹਾਂਜੀ
ਤੇ ਬਈ ਕਈ ਵਾਰ ਕੋਈ ਸੱਜਣ ਚਾਹੇ ਹੁਣ ਜਿਵੇਂ ਨਾ ਜਿਹੜੇ ਸੱਜਣ ਆਪਣੇ ਐਨ ਆਰ I ਭਰਾ ਨੇ ਉਹ ਬਾਹਰ ਬੈਠੇ ਆ, ਉਹਨਾਂ ਨੂੰ ਮਤਲਬ ਇਹ ਅਗਲਾ ਕਈ ਵਾਰ ਸੋਚ ਲੈਂਦਾ ਵੀ ਯਾਰ ਸਾਨੂੰ ਕਿਵੇਂ ਪਤਾ ਲੱਗੂ ਵੀ ਸਾਡਾ ਤਸੱਲੀ ਬਖਸ਼ ਕੰਮ ਹੋ ਗਿਆ ਟਰੈਕਟਰ, ਮਤਲਬ ਕੇਰਾਂ ਉਰੇ ਖੜਾ ਕੇ ਜਾਵੇ, ਆਪਾਂ ਲਿਜਾਣ ਵੇਲੇ ਉਹਨਾਂ ਨੂੰ ਫੋਨ ਲਾਵਾਂਗੇ।
ਹਾਂਜੀ ਹਾਂ, ਆਪਾਂ ਸ਼ੁਰੂਆਤ ਹੀ ਉੱਥੋਂ ਕਰਨੀ, ਜਦੋਂ ਟਰੈਕਟਰ ਚੱਕਣਾ ਜੀ ਉੱਥੋਂ ਵੀਡੀਓ ਪਾਉਣ ਲੱਗ ਜਾਣਾ ਬਾਈ ਨੂੰ ਵੀ ਅੱਜ ਲੈ ਆਂਦਾ ਜੀ, ਉਦੋਂ ਜਿਵੇਂ ਜਿਵੇਂ ਤਿਆਰ ਹੋਣਾ ਆਪਾਂ ਦਿਖਾਉਣਾ ਜੀ ਸਾਰਾ।
ਹਾਂ ਬਸ ਠੀਕ ਹੈ, ਵੱਡੀ ਵੱਡੀ ਗੱਲ ਇਹ ਹੋਣੀ ਚਾਹੀਦੀ ਹੈ।
ਹਾਂ, ਉਹ ਚੀਜ਼ ਲੁ ਹਾਂ ਲੁਕਦੀ ਨਹੀਂ ਹੈਗੀ ਜੀ ਕੋਈ ਚੀਜ਼, ਜੇ ਲੁਕਾਵਾਂਗੇ ਤਾਂ ਲੁਕ, ਪਰ ਆਪਾਂ ਲੁਕਾਉਣੀ ਨਹੀਂ ਜੀ, ਆਪਾਂ ਤਾਂ ਦਿਖਾਉਣਾ।
ਹਾਂ ਸਹੀ ਗੱਲ ਹੈ, ਅਗਲੇ ਦਾ ਪਤਾ ਵੀ ਲੱਗੇ ਨਾ।
ਹਾਂਜੀ ਹਾਂਜੀ ਹਾਂ, ਵੀ ਕਿਵੇਂ
ਤੇ ਲੈ ਮਿੱਤਰੋ ਇਹ ਵੱਡੀ ਗੱਲ ਹੈ ਵੀਰੇ ਜਿਹੜਾ ਤੁਸੀਂ ਕਿਹਾ ਨਾ ਵੀ ਜਿਹੜੇ ਵੀ ਕੰਮ ਨੂੰ ਹੱਥ ਪਾਵਾਂਗੇ ਉਹਦੀ ਪਹਿਲਾਂ ਵੀਡੀਓ ਬਣਾ ਕੇ ਅਗਲੇ ਨੂੰ ਭੇਜਾਂਗੇ ਵੀ ਬਈ ਅੱਜ ਤੁਹਾਡਾ ਕਲੱਚ ਦਾ ਕੰਮ ਹੋ ਰਿਹਾ, ਅੱਜ ਤੁਹਾਡਾ ਬ੍ਰੇਕਾਂ ਦਾ ਹੋ ਰਿਹਾ ਹਨਾ।
ਬਾਅਦ ਦਿਖਾਉਣਾ ਜੀ। ਹਾਂਜੀ ਹਾਂਜੀ, ਸਾਰਾ ਕੁਛ ਜੀ।
ਤੇ ਹਾਂ ਇਹ ਗੱਲ ਚਾਹੀਦੀ ਵੀ ਆ ਹਨਾ।
ਤੇ ਤੁਸੀਂ ਦੱਸਤਾ ਵੀ ਦੋ ਹਜ਼ਾਰ ਚਾਰ ਤੋਂ ਲੈ ਕੇ ਤਾਂ ਕੰਮ ਕਰਦੇ ਹੋ ਬਾਈ, ਟਰੈਕਟਰਾਂ ਦੀ ਕੋਈ ਗਿਣਤੀ ਨਹੀਂ।
ਹਾਂਜੀ ਹਾਂਜੀ। ਟਰੈਕਟਰ ਦਾ ਪਤਾ ਨਹੀਂ ਜੀ ਕਿੰਨੇ ਕੁ ਕਰਤੇ ਜੀ। ਹਾਂਜੀ,
ਤੇ ਕਿਹੜੇ ਕਿਹੜੀਆਂ ਕੰਟਰੀਆਂ ਦੇ ਵਿੱਚ ਟਰੈਕਟਰ ਆਪਣੇ ਪਹੁੰਚ ਗਏ ਹੋਣੇ ਆ?
ਟਰੈਕਟਰ ਸਾਰੇ ਗਿਆ ਜੀ, ਕੈਨੇਡਾ, ਅਮਰੀਕਾ, ਜ਼ਿਆਦਾ ਕੈਨੇਡਾ 'ਚ ਹੀ ਗਿਆ ਜੀ।
ਅੱਛਾ,
ਬਾਕੀ ਜ਼ਿਆਦਾ ਆਪਣੇ ਕੋਲ ਲੋਕਲ ਕੰਮ ਜ਼ਿਆਦਾ ਹੈ ਜੀ। ਫਿਰ ਅਸੀਂ ਬਾਹਰਲੀ ਸਾਈ ਫੜਦੇ ਨਹੀਂ ਛੇਤੀ, ਜਦੋਂ ਲੋਕਲ ਬਹੁਤ ਹੈ ਜੀ, ਫਿਰ ਉਸ ਹਿਸਾਬ ਨਾਲ ਚੱਲਦੇ ਹਾਂ।
ਠੀਕ ਹੈ ਜੀ। ਹਾਂ, ਲੋਕਲ ਬਹੁਤ ਜ਼ਿਆਦਾ ਕੰਮ, ਇਹ ਵੀ ਗੱਲ ਹੈ।
ਹਾਂਜੀ
ਤੇ ਬਈ ਅੱਜ ਤੱਕ ਤੁਸੀਂ ਮਤਲਬ ਟਰੈਕਟਰ ਸਾਰੇ ਤਿਆਰ ਕਰਤੇ ਹੈ ਨਾ, ਕੋਈ ਰਿਹਾ ਨਹੀਂ ਹੋਣਾ?
ਹਾਂ, ਸਾਰੇ ਜੀ। ਹਾਂਜੀ, ਮੈਸੀ ਹੋ ਗਿਆ, ਸਵਰਾਜ ਹੋ ਗਿਆ ਜੀ, ਮਹਿੰਦਰਾ, ਸਕਾਊਟ। ਅਸੀਂ ਮੈਨੂੰ ਲੱਗਦਾ ਵੀ ਆਪਣੇ ਕੋਲ ਨੌਵਾਂ ਟਰੈਕਟਰ ਹੈ ਸਕਾਊਟ। ਆਹ ਬੈਨਰ 'ਤੇ ਵੀ ਫੋਟੋਆਂ ਲੱਗੀਆਂ ਨੇ, ਬਹੁਤ ਪੁਰਾਣੇ ਆ ਜੀ ਇਹ ਤਾਂ।
ਅੱਛਾ, ਸਕਾਊਟ। ਹੂੰ
ਹਾਂ, ਪ੍ਰੀਤ ਹੋ ਗਿਆ ਜੀ, ਕੋਈ ਛੱਡਿਆ ਨਹੀਂ ਟਰੈਕਟਰ ਨਹੀਂ ਹੋਣਾ ਜੀ।
ਧਰਮੇ, ਹਾਂ, ਉਹਦੇ ਉਹ ਸਕਾਊਟ ਦੀਆਂ ਇੱਕ ਉਹ ਲੱਗਿਆ ਹੋਇਆ ਆਪਣਾ ਫੋਰਡ ਸੌ ਦੇ ਵਿੱਚ ਸੀਗਾ ਤੇ ਆਹ ਦੂਸਰਾ ਹੈ ਨਾ ਜੀ।
ਹਾਂਜੀ ਹਾਂ, ਹਾਂਜੀ ਹਾਂ, ਉਹ ਮਰੂਤੀ ਚਿੱਟਾ ਆ ਗਿਆ ਜੀ, ਆਹ ਕਰਿਆ ਸੀ। ਹਾਂਜੀ ਹਾਂਜੀ।
ਅੱਜ ਥੋੜਾ ਜ਼ੂਮ ਕਰਕੇ ਦਿਖਾਇਆ ਇਹਨਾਂ ਨੂੰ।
ਬਾਕੀ ਆਪਣੇ ਇੰਸਟਾਗ੍ਰਾਮ 'ਤੇ ਵੀਡੀਓ ਪਈਆਂ ਨੇ ਸਾਰੀਆਂ।
ਅੱਛਾ, ਜਿਹੜਾ ਵੀ ਟਰੈਕਟਰ ਮੋਡੀਫਿਕੇਸ਼ਨ ਹੁੰਦਾ ਉਹਦੀ ਆਪਾਂ ਉਹ ਕਰਦੇ ਆ ਨਾਲ ਦੀ ਨਾਲ ਐਡ।
ਹਾਂਜੀ ਹਾਂਜੀ।
ਓਕੇ ਓਕੇ। ਤੇ ਆ ਆ ਵੀ ਫੋਰਡ ਦੀ ਸ਼ੋਅ ਤਿਆਰ ਹੋ ਰਹੀ ਆ ਬਈ, ਹਨਾ?
ਹਾਂ, ਸਾਰਾ ਸ਼ੋਅ ਪੇਂਟ ਉਤਾਰ ਕੇ ਕਰਨਾ ਨਹੀਂ ਸਾਰਾ, ਕੱਲਾ ਕੱਲਾ ਪਾਰਟ ਖੁੱਲ੍ਹ ਕੇ ਜੀ, ਫਿਰ ਨਵੇਂ ਸਿਰੇ ਬੰਨਣਾ ਜੀ ਆਪਾਂ ਨੇ।
ਹੂੰ, ਸਹੀ ਗੱਲ ਆ। ਦੇਖ ਲੈ, ਆ ਪਹਿਲਾਂ ਤਾਂ ਜਮਾ ਨਵੀਂ ਇਹ ਕੱਢਣੀ, ਉਹ ਤੋਂ ਬਾਅਦ ਇਹਨੂੰ ਨਵੀਂ ਬਣਾਉਣੀ ਆ।
ਹਾਂ, ਫੇਰ ਬਣਾਉਣੀ ਹੈ ਜੀ।
ਉਧਰ ਦੇਖ ਮਗਰਾੜ ਪਏ ਨੇ, ਉਹ ਰਿਮ ਰੁਮ ਪਏ ਨੇ, ਤੇ ਜਾਣੀ ਕਿ ਕੰਪਲੀਟ ਕੰਮ। ਮਿੱਤਰੋ, ਮੈਂ ਤੁਹਾਨੂੰ ਇਹ ਕਹੂੰਗਾ ਵੀ ਤੁਸੀਂ ਸਿਰਫ ਇੱਥੇ ਨਾ ਟਰੈਕਟਰ ਖੜਾ ਕੇ ਜਾਣਾ ਨਾ ਬਈ, ਤੇ ਉਹ ਤੋਂ ਬਾਅਦ ਹਾਂ ਹਾਰ ਪਾ ਕੇ ਹੀ ਤੋਰਨਾ, ਜੇ ਪੱਚੀ ਮਾਡਲ ਬਣਾ ਕੇ ਤੋਰਨਾ, ਜਿਹੜਾ ਮਰਜ਼ੀ ਮਾਡਲ ਟਰੈਕਟਰ ਆ, ਹਨਾ?
ਹਾਂਜੀ, ਟਰੈਕਟਰ ਖੜਾ ਕੇ ਜੀ ਬਸ ਆਪਾਂ ਹਾਰ ਪਾ ਕੇ ਹੀ ਤੋਰਨਾ ਜੀ ਇਹਨੇ ਜਾਂ। ਹਾਂਜੀ ਹਾਂ, ਹਾਂਜੀ, ਕੋਈ ਆ ਜਾਏ ਜੀ।
ਤੇ ਲੈ ਮਿੱਤਰੋ, ਕਰਿਓ ਸੰਪਰਕ, ਨੰਬਰ ਆਪਾਂ ਸਕਰੀਨ ਤੇ ਚਲਾਤਾ। ਤੇ ਇੱਕ ਵਾਰੀ ਲੋਕੇਸ਼ਨ ਦੱਸ ਦਈਏ ਆਪਾਂ ਕਿੱਥੇ ਖੜੇ ਆ।
ਹਾਂਜੀ, ਬਰਨਾਲਾ ਏਰੀਆ ਜੀ, ਅਤੇ ਮੰਨ ਲਓ ਕੋਠੇ ਸਰਜੀਤਪੁਰਾ ਵੱਜਦੇ ਆ ਨੇੜੇ।
ਹਾਂਜੀ,
ਹਾਂ ਹਾਂ, ਹਾਂਜੀ ਹਾਂ, ਐਸ ਓ ਐਸ ਸਕੂਲ ਦੇ ਨੇੜੇ ਆ ਜੀ ਇਹ।
ਸਰਜੀਤਪੁਰੇ ਦੇ ਕੋਠਿਆਂ ਦੇ ਵਿੱਚ ਆਪਣੇ ਇਹ ਤੁਹਾਡੇ ਘਰ ਆ ਜਾਂਦੇ ਆ। ਠੀਕ ਹੈ ਜੀ, ਸੇਖਾ ਰੋਡ ਤੇ।
ਹਾਂ, ਸੇਖਾ ਰੋਡ 'ਤੇ ਜੀ। ਹਾਂਜੀ ਹਾਂ, ਬਾਕੀ ਅੱਜ ਕੱਲ੍ਹ ਤਾਂ ਫੋਨ 'ਤੇ ਕਨੈਕਟ ਹੋ ਹੀ ਜਾਂਦਾ ਜੀ।
ਓਕੇ।
ਹਾਂ, ਪਹਿਲਾਂ ਫੋਨ, ਹਾਂਜੀ, ਆਟੋਮੈਟਿਕ।
ਹਾਂਜੀ ਹਾਂ, ਬਾਕੀ ਆਪਾਂ ਜਦੋਂ ਲੋਕੇਸ਼ਨ ਭੇਜਤੀ ਆਟੋਮੈਟਿਕ ਹੀ ਮੈਂ ਆਪਣੇ ਇੱਥੇ ਲਿਆਣਾ, ਹਨਾ?
ਹਾਂਜੀ ਹਾਂ।
ਤੇ ਲੈ ਮਿੱਤਰੋ, ਜੇ ਤੁਹਾਡੇ ਵੀ ਦਿਲ ਦੇ ਵਿੱਚ ਰੀਝ ਆ ਨਾ ਵੀ ਅਸੀਂ ਬਾਪੂ ਦਾ ਟਰੈਕਟਰ ਰੀਝਾਂ ਨਾਲ ਐ ਸ਼ੋਰੂਮ ਬਣਾ ਕੇ ਘਰੇ ਖੜਾਉਣਾ, ਤਾਂ ਇੱਕ ਵਾਰੀ ਮੇਰੇ ਕਹੇ ਤੋਂ ਜਵੰਧਾ ਫਾਰਮ ਤੇ ਜ਼ਰੂਰ ਆ ਕੇ ਜਾਇਓ। ਜਿੰਨੀ ਕੁ ਤੁਹਾਡੇ ਦਿਲ ਦੇ ਵਿੱਚ ਰੀਝ ਆ ਵੀ ਸਾਡਾ ਟਰੈਕਟਰ ਇੰਨਾ ਕੁ ਹੋਣਾ ਚਾਹੀਦਾ, ਉੱਨੀ ਨੂੰ ਬਾਈ ਉਹਨਾਂ ਨੇ ਇੱਕੀ ਬਣਾ ਕੇ ਭੇਜਣਾ। ਕਰੋ ਸੰਪਰਕ, ਨੰਬਰ ਆਪਾਂ ਸਕਰੀਨ ਤੇ ਚਲਾਤਾ। ਵਾਕਈ ਜਦੋਂ ਤੁਸੀਂ ਇੱਕ ਵਾਰੀ ਉਰੇ ਆ ਗਏ ਨਾ, ਬਹੁਤ ਘੈਂਟ ਬਾਈ ਉਹਨਾਂ ਦੀ ਡੀਲਿੰਗ ਆ, ਤੁਹਾਡਾ ਆਟੋਮੈਟਿਕ ਹੀ ਦਿਲ ਕਰਨਾ ਵੀ ਅਸੀਂ ਕੰਮ ਕਰਵਾਉਣਾ ਤਾਂ ਬਾਈ ਮਿਸਤਰੀ ਚਮਕੌਰ ਸਿੰਘ ਤੋਂ ਹੀ ਕਰਾਉਣਾ। ਲਾਓ ਫੋਨ ਫਟਾਫਟ।